ਕਿਹੜੀ ਸਬਜ਼ੀ ਖਾਣ ਨਾਲ ਦਿਮਾਗ ਤੇਜ਼ ਹੁੰਦਾ ਹੈ? ਗੋਭੀ, ਕਰੇਲਾ ਜਾਂ ਪਾਲਕ? ਸਹੀ ਜਵਾਬ ਪਾਲਕ। ਚਨੇ ਵਿੱਚ ਕਿਹੜਾ ਵਿਟਾਮਿਨ ਪਾਇਆ ਜਾਂਦਾ ਹੈ? ਵਿਟਾਮਿਨ ਸੀ, ਵਿਟਾਮਿਨ ਡੀ ਜਾਂ ਵਿਟਾਮਿਨ ਏ? ਸਹੀ ਜਵਾਬ ਵਿਟਾਮਿਨ ਸੀ। ਕਿਹੜਾ ਪੰਛੀ ਆਪਣੇ ਜੀਵਨ ਵਿੱਚ ਕਦੇ ਆਲ੍ਹਣਾ ਨਹੀਂ ਬਣਾਉਂਦਾ? ਤੋਤਾ, ਕੋਇਲ ਜਾਂ ਕਬੂਤਰ? ਸਹੀ ਜਵਾਬ ਕੋਇਲ। ਕਿਸ ਦੇਸ਼ ਵਿੱਚ ਭਗਵਾ ਰੰਗ ਪਹਿਨਣ ਤੇ ਜੇਲ੍ਹ ਵਿੱਚ ਬੰਦ ਕੀਤਾ ਜਾਂਦਾ ਹੈ? ਚੀਨ, ਦੁਬਈ ਜਾਂ ਪਾਕਿਸਤਾਨ? ਸਹੀ ਜਵਾਬ ਪਾਕਿਸਤਾਨ। ਹਾਥੀ ਦਾ ਬੱਚਾ ਕਿੰਨੇ ਸਾਲਾਂ ਤੱਕ ਆਪਣੀ ਮਾਂ ਦਾ ਦੁੱਧ ਪੀਂਦਾ ਹੈ? 2 ਸਾਲ, 6 ਸਾਲ ਜਾਂ 5 ਸਾਲ? ਸਹੀ ਜਵਾਬ 5 ਸਾਲ। ਕਿਹੜੇ ਦੇਸ਼ ਦੇ ਅੱਧੇ ਭਾਗ ਵਿੱਚ ਸਵੇਰ ਅਤੇ ਅੱਧੇ ਭਾਗ ਵਿੱਚ ਸ਼ਾਮ ਹੁੰਦੀ ਹੈ? ਰੂਸ, ਚੀਨ ਜਾਂ ਅਮਰੀਕਾ? ਸਹੀ ਜਵਾਬ ਰੂਸ। ਕਿਸ ਫਲ ਦੇ ਬੀਜ ਖਾਣ ਨਾਲ ਬਿੱਲੀ ਦੀ ਮੌਤ ਹੋ ਸਕਦੀ ਹੈ? ਸੇਬ, ਪਪੀਤਾ ਜਾਂ ਅਮਰੂਦ? ਸਹੀ ਜਵਾਬ ਪਪੀਤਾ। ਕਿਹੜੇ ਦੇਸ਼ ਦੇ ਲੋਕ ਕੁੱਤੇ ਰੱਖਣਾ ਸਭ ਤੋਂ ਵੱਧ ਪਸੰਦ ਕਰਦੇ ਹਨ? ਭਾਰਤ, ਜਾਪਾਨ ਜਾਂ ਅਮਰੀਕਾ? ਸਹੀ ਜਵਾਬ ਅਮਰੀਕਾ। ਮਕਰ ਸੰਕ੍ਰਾਂਤੀ ਦੇ ਦਿਨ ਕਿਸ ਦੇਵਤੇ ਦੀ ਪੂਜਾ ਕੀਤੀ ਜਾਂਦੀ ਹੈ? ਵਿਸ਼ਨੂੰ, ਸੂਰਜ ਦੇਵਤਾ ਜਾਂ ਮਹਾਦੇਵ?
ਸਹੀ ਜਵਾਬ ਸੂਰਜ ਦੇਵਤਾ। ਲਾਲ ਕੇਲਾ ਕਿੱਥੇ ਮਿਲਦਾ ਹੈ? ਭਾਰਤ ਵਿੱਚ, ਨੇਪਾਲ ਵਿੱਚ ਜਾਂ ਆਸਟ੍ਰੇਲੀਆ ਵਿੱਚ? ਸਹੀ ਜਵਾਬ ਆਸਟ੍ਰੇਲੀਆ ਵਿੱਚ। ਉਹ ਕਿਹੜਾ ਫਲ ਹੈ ਜਿਸ ਤੋਂ ਤੇਲ ਵੀ ਕੱਢਿਆ ਜਾਂਦਾ ਹੈ? ਅੰਬ, ਪਪੀਤਾ ਜਾਂ ਨਾਰੀਅਲ? ਸਹੀ ਜਵਾਬ ਨਾਰੀਅਲ। ਗਾਂ ਕਿਸ ਦੇਸ਼ ਦਾ ਰਾਸ਼ਟਰੀ ਜਾਨਵਰ ਹੈ? ਰੂਸ, ਨੇਪਾਲ ਜਾਂ ਜਾਪਾਨ? ਸਹੀ ਜਵਾਬ ਨੇਪਾਲ। ਦਰੱਖਤ 'ਤੇ ਲੱਗਣ ਵਾਲਾ ਸਭ ਤੋਂ ਵੱਡਾ ਫਲ ਕਿਹੜਾ ਹੈ? ਕੇਲਾ, ਤਰਬੂਜ ਜਾਂ ਕਟਹਲ? ਸਹੀ ਜਵਾਬ ਕਟਹਲ। ਹਵਾਈ ਜਹਾਜ਼ ਦੇ ਟਾਇਰਾਂ ਵਿੱਚ ਕਿਹੜੀ ਗੈਸ ਭਰੀ ਜਾਂਦੀ ਹੈ? ਹੀਲੀਅਮ, ਨਾਈਟ੍ਰੋਜਨ ਜਾਂ ਆਕਸੀਜਨ? ਸਹੀ ਜਵਾਬ ਨਾਈਟ੍ਰੋਜਨ। ਭਾਰਤ ਵਿੱਚ ਕਿੰਨੇ ਰਾਜ ਹਨ? 27 ਰਾਜ, 28 ਰਾਜ ਜਾਂ 29 ਰਾਜ? ਸਹੀ ਜਵਾਬ 28 ਰਾਜ। ਭਾਰਤ ਵਿੱਚ ਸਭ ਤੋਂ ਪਹਿਲਾਂ ਠੰਡ ਕਿੱਥੇ ਸ਼ੁਰੂ ਹੁੰਦੀ ਹੈ? ਲੇਹ, ਮੁੰਬਈ ਜਾਂ ਕਸ਼ਮੀਰ? ਸਹੀ ਜਵਾਬ ਲੇਹ। ਕਾਲਾ ਝੰਡਾ ਕਿਸ ਦਾ ਪ੍ਰਤੀਕ ਹੈ? ਦੁੱਖ ਦਾ, ਸ਼ਾਂਤੀ ਦਾ ਜਾਂ ਵਿਰੋਧ ਦਾ? ਸਹੀ ਜਵਾਬ ਵਿਰੋਧ ਦਾ। ਭਾਰਤ ਦੇ ਕਿਹੜੇ ਰਾਜ ਵਿੱਚ ਸਭ ਤੋਂ ਵੱਧ ਪੜ੍ਹੇ ਲਿਖੇ ਲੋਕ ਪਾਏ ਜਾਂਦੇ ਹਨ? ਬਿਹਾਰ, ਕੇਰਲ ਜਾਂ ਮਹਾਰਾਸ਼ਟਰ?
ਸਹੀ ਜਵਾਬ ਕੇਰਲ। ਮਹਿੰਦਰ ਸਿੰਘ ਧੋਨੀ ਕਿਸ ਖੇਡ ਨਾਲ ਸੰਬੰਧਿਤ ਹੈ? ਟੈਨਿਸ, ਕ੍ਰਿਕਟ ਜਾਂ ਫੁੱਟਬਾਲ? ਸਹੀ ਜਵਾਬ ਕ੍ਰਿਕਟ। ਗਾਂਧੀ ਜੀ ਕਿਸ ਜਾਤੀ ਨਾਲ ਸੰਬੰਧਿਤ ਸਨ? ਯਾਦਵ, ਵੈਸ਼ਯ ਜਾਂ ਚਮਾਰ? ਸਹੀ ਜਵਾਬ ਵੈਸ਼ਯ। ਮਸਾਲਿਆਂ ਦੀ ਰਾਣੀ ਕਿਸ ਨੂੰ ਕਿਹਾ ਜਾਂਦਾ ਹੈ? ਮਿਰਚ, ਜੀਰਾ ਜਾਂ ਇਲਾਇਚੀ? ਤੁਸੀਂ ਇਸ ਸਵਾਲ ਦਾ ਜਵਾਬ ਕਮੈਂਟ ਬਾਕਸ ਵਿੱਚ ਦਿਓ। ਵੀਡੀਓ ਵਧੀਆ ਲੱਗੇ ਤਾਂ ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰ ਦਿਓ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਧੰਨਵਾਦ।